ਚੱਲੀ ਜਾਂਦਾ ਵੀ ਜਿਹੜਾ ਤੁਸੀਂ ਤੁਹਾਡੀ ਫਾਈਂਡਿੰਗ ਹੈ, ਕੀ ਮਾਮਲਾ ਕੀ ਹੈ ਸਾਰਾ?
ਜੀ। ਪਹਿਲੀ ਗੱਲ ਦੱਸਦਾ, ਤੁਸੀਂ ਸਟਾਰਟਿੰਗ ਕੀਤੀ Aam Aadmi Party, India against corruption.
ਹੂੰ।
ਅਸੀਂ ਉਦੋਂ ਹੀ ਪੰਜਾਬ ਅਗੇਂਸਟ ਕਰਪਸ਼ਨ ਬਣਾਈ ਸੀ ਵੀ ਜੋ ਕੇਜਰੀਵਾਲ ਐਂਡ ਪਾਰਟੀ ਨੈਸ਼ਨਲ ਲੈਵਲ ਤੇ ਕਰ ਸਕਦੇ ਸੀ, ਪੰਜਾਬ 'ਚ ਕਿਉਂ ਨਾ ਕਰੀਏ?
ਠੀਕ ਹੈ ਜੀ। ਠੀਕ ਹੈ।
ਔਰ ਅਸੀਂ ਵੀ ਉਸ ਬਦਲਾਅ ਲਈ ਮਿਹਨਤ ਕੀਤੀ ਹੈ। ਜਿੱਦਾਂ ਕਹਿੰਦੇ ਨੀਹਾਂ ਦੇ ਰੋੜੇ, ਅਸੀਂ ਵੀ ਹਾਂ ਜੇ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ।
ਠੀਕ ਹੈ।
ਅਸੀਂ ਬਹੁਤ ਸਰਕਾਰਾਂ ਖਿਲਾਫ ਬੋਲੇ ਤੇ ਸਪੋਰਟ ਵੀ ਕੀਤੀ ਹੈ।
ਹੂੰ।
ਹੁਣ ਵੀ ਚੰਗੇ ਬੰਦੇ ਸਪੋਰਟ ਕਰਦੇ, ਮਾੜੇ ਦੇ ਵਿਰੋਧ 'ਚ ਖੜਦੇ ਆ।
ਠੀਕ ਹੈ ਜੀ।
ਪਰ ਹੁਣ ਸਾਨੂੰ ਇਸ ਮਾਮਲੇ 'ਚ ਬੋਲਣਾ ਪੈ ਰਿਹਾ ਕਿਉਂਕਿ ਜੋ ਸਰਕਾਰ ਨੂੰ ਕਰਨਾ ਚਾਹੀਦਾ ਸੀ, ਨਹੀਂ ਕੀਤਾ।
ਅੱਛਾ ਜੀ।
ਅਸੀਂ ਭ੍ਰਿਸ਼ਟਾਚਾਰ ਖਿਲਾਫ ਮੁਹਿੰਮ ਚਲਾਈ ਤੇ ਸੱਤਾ 'ਚ ਸਰਕਾਰ ਆਈ।
ਜੀ।
ਸਾਨੂੰ ਲੱਗਦਾ ਸੀ ਭ੍ਰਿਸ਼ਟਾਚਾਰੀਆਂ ਖਿਲਾਫ ਚੰਗਾ ਐਕਸ਼ਨ ਹੋਏਗਾ ਵੱਡਾ। ਪਰ ਜਿਹੜਾ ਹੁਣ ਆਪਾਂ ਸਕੈਮ ਤੇ ਗੱਲ ਕਰਦੇ ਹਾਂ, ਇਹ ਪੰਜਾਬ ਦੇ ਉਦਯੋਗਾਂ ਨੂੰ ਉਜਾੜਨ ਦਾ, ਬੇਰੁਜ਼ਗਾਰੀ ਵਧਾਉਣ ਦਾ ਤੇ ਪੰਜਾਬ ਨੂੰ ਲੁੱਟਣ ਦਾ ਸਕੈਮ ਹੈ।
ਹੂੰ। ਠੀਕ ਹੈ। ਠੀਕ ਹੈ। ਅੱਛਾ ਜੀ।
ਇਹ ਕੀਤਾ ਭਾਵੇਂ ਪੁਰਾਣੀਆਂ ਸਰਕਾਰਾਂ 'ਚ ਹੋਇਆ ਹੈ, ਅਫਸਰਾਂ ਨੇ ਕੀਤਾ ਜਾਂ ਮਿਨਿਸਟਰਾਂ ਨੇ ਕੀਤਾ, ਪਰ ਆਮ ਆਦਮੀ ਪਾਰਟੀ ਨੇ ਤਾਂ ਕੰਮ ਨਹੀਂ ਕੀਤਾ।
ਹੂੰ।
ਜਿਹੜੇ ਸਕੈਮ ਕਰ ਦਿੱਤੇ, ਉਹਨਾਂ ਨੂੰ ਉਲਟਾ ਪੱਕੀ ਤਰ੍ਹਾਂ ਬਚਾ ਲਿਆ।
ਠੀਕ ਹੈ ਜੀ।
ਇਹ ਕਿਵੇਂ ਹੈ? ਅਹ ਮੇਰੇ ਵੱਲੋਂ ਇੱਕ ਸ਼ਿਕਾਇਤ ਹੁੰਦੀ ਹੈ ਜੂਨ ਦੇ ਪਹਿਲੇ ਹਫਤੇ 'ਚ, ਦੋ ਹਜ਼ਾਰ ਪੱਚੀ 'ਚ, ਵਿਜੀਲੈਂਸ ਬਿਊਰੋ ਨੂੰ ਤੇ ਸੀਐਮ ਨੂੰ ਤੇ ਚੀਫ ਸੈਕਟਰੀ ਨੂੰ ਕਿ ਪੰਜਾਬ ਦੇ ਵਿੱਚ ਇੱਕ ਹਜ਼ਾਰ ਸੌ ਕਰੋੜ ਤੋਂ ਲੈ ਕੇ ਦਸ ਹਜ਼ਾਰ ਕਰੋੜ ਦਾ ਸਕੈਮ ਹੋ ਗਿਆ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ।
ਦੋ ਹਜ਼ਾਰ ਪੱਚੀ ਚ। ਠੀਕ ਹੈ ਜੀ। ਅੱਛਾ ਜੀ।
ਉਹਦੇ ਬਾਰੇ ਐਕਸਪਲੇਨ ਕਰਾਂ ਕੀ ਆ ਉਹ। ਦੂਜੀ ਸ਼ਿਕਾਇਤ ਸੀਗੀ ਕਿ ਪੰਜਾਬ ਦੇ ਵਿੱਚ ਪੰਜ ਸੱਤ ਸੌ ਉਦਯੋਗਿਕ ਪਲਾਟ ਨਾਮੀ ਤੇ ਬੇਨਾਮੀ ਹੈ, ਉਹ ਕੈਂਸਲ ਹੋਣੇ ਬਣਦੇ, ਉਹਦੇ ਮਾਲਕਾਂ ਦਾ ਕੋਈ ਪਤਾ ਨਹੀਂ। ਪੰਜਾਬ ਤੋਂ ਸਰਕਾਰ ਨੂੰ ਕਦੇ ਵੀ ਉਹਨਾਂ ਤੋਂ ਆਮਦਨ ਨਹੀਂ ਹੋਈ। ਕਿਸੇ ਨੇ ਇੱਕ ਕਿਸ਼ਤ ਭਰੀ, ਕਿਸੇ ਨੇ ਦੋ ਭਰੀ, ਪਰ ਉਹਨਾਂ ਦੇ ਜੈਨੂਇਨ ਮਾਲਕ ਹੈ ਨਹੀਂ। ਉਹ ਅਫਸਰਾਂ ਨੇ ਆਪਣੇ ਜਾਅਲੀ ਮਾਲਕ ਖੜੇ ਕੀਤੇ ਹੋਏ ਆ, ਉਹ ਕੈਂਸਲ ਹੋਣੇ ਬਣਦੇ ਆ। ਤਾਂ ਉਹ ਕੈਂਸਲ ਕਰਨ ਦੀ ਥਾਂ ਠੱਗਾਂ ਨੂੰ ਬਚਾਉਣ ਵਾਸਤੇ O T S scheme ਦਾ ਲਾਹਾ ਦਿੱਤਾ ਗਿਆ। ਇਹ ਇਹ ਦੋ ਗੱਲਾਂ ਕਰਾਂਗੇ ਆਪਾਂ। ਤੀਜੀ ਗੱਲ ਕਰਾਂਗੇ, ਮੋਹਾਲੀ ਵਰਗੇ ਸ਼ਹਿਰ 'ਚ ਲੱਖ ਡੇਢ ਲੱਖ ਰੁਪਏ ਗਜ਼ ਜ਼ਮੀਨ ਹੈ। ਸਰਕਾਰੀ ਰੇਟ ਇੱਥੇ ਕਲੈਕਟਰ ਰੇਟ ਉਨਤਾਲੀ ਹਜ਼ਾਰ ਰੁਪਏ ਗਜ਼ ਹੈ।
ਠੀਕ ਹੈ ਜੀ।
ਤੇ ਮੋਹਾਲੀ ਸ਼ਹਿਰ 'ਚ ਜੇਸੀਟੀ ਕੰਪਨੀ ਫੈਕਟਰੀ ਚਲਾਉਂਦੀ ਸੀ ਪੈਂਤੀ ਏਕੜ ਦੇ ਵਿੱਚ, ਉਹਦੀ ਮਾਰਕੀਟ ਕੀਮਤ ਅੱਜ ਦੀ ਡੇਟ 'ਚ ਤਿੰਨ ਹਜ਼ਾਰ ਕਰੋੜ ਹੈ, ਦੋ ਹਜ਼ਾਰ ਤੋਂ ਪੱਚੀ ਸੌ ਤੋਂ ਤਿੰਨ ਹਜ਼ਾਰ ਕਰੋੜ ਦੇ ਵਿੱਚ।
ਜੀ।
ਉਹ ਪਲਾਟ ਨੱਬੇ ਕਰੋੜ ਦਾ ਵੇਚਿਆ ਗਿਆ ਪਿਛਲੇ ਸਰਕਾਰ ਸਮੇਂ।
ਠੀਕ ਹੈ ਜੀ।
ਪਰ ਪਿਛਲੀ ਸਰਕਾਰ ਸਮੇਂ ਚੰਗਾ ਕੰਮ ਵੀ ਹੋਇਆ,
ਹੂੰ।
ਕੈਂਸਲ ਕਰਤਾ ਉਹ ਪਲਾਟ ਵੀ ਗਲਤ ਹੋ ਗਿਆ, ਪੰਜਾਬ ਦਾ ਨੁਕਸਾਨ ਹੋ ਗਿਆ।
ਅੱਛਾ।
ਇਸ ਸਰਕਾਰ 'ਚ ਕੈਪ ਸਿਨਹਾ ਜਿਹੜੇ ਚੀਫ ਸੈਕਟਰੀ ਪੰਜਾਬ ਹੈ, ਉਹ ਉਹਨਾਂ ਨੇ ਪੂਰਾ ਜ਼ੋਰ ਲਾਤਾ ਸਰਕਾਰ ਨੇ ਠੱਗਾਂ ਨੂੰ ਬਚਾਉਣ ਦੀ। ਉਹ ਆਪਾਂ ਅੱਗੇ ਸਾਰੀ ਗੱਲ ਕਲੀਅਰ ਕਰ ਦਾਂਗੇ। ਹੁਣ ਆਪਾਂ ਗੱਲ ਕਰੀਏ ਜੇਸੀਟੀ ਤੋਂ ਸ਼ੁਰੂ।
ਹਾਂ, ਇਹ ਇਹ ਸਕੈਮ ਕੀ ਹੈ ਜੀ?
ਜੀ, ਸਕੈਮ ਕੀ ਹੈ? ਜਦੋਂ ਪੰਜਾਬ 'ਚ ਇੰਡਸਟਰੀ ਲੱਗ ਰਹੀ ਸੀ, ਜਿਹਨੂੰ ਚੁਰਾਸੀ ਦੇ ਦੌਰ ਤੋਂ ਬਾਅਦ ਜਿਹਨੂੰ ਕਾਲਾ ਦੌਰ ਕਹਿੰਦੇ ਪੰਜਾਬ ਦਾ, ਤਾਂ ਸਕੀਮਾਂ ਬਣੀਆਂ ਵੀ ਇੱਥੇ ਦੀ ਯੂਥ ਨੂੰ ਰੁਜ਼ਗਾਰ ਦਿਓ। ਰੁਜ਼ਗਾਰ ਦੇਣ ਲਈ ਫੈਕਟਰੀ ਲਗਾਉਣੀ ਪੈਗੀ, ਫੈਕਟਰੀ ਲਗਾਉਣ ਲਈ ਜ਼ਮੀਨ ਚਾਹੀਦੀ ਹੈ।
ਹੂੰ।
ਲੋਕ ਇੱਥੇ ਇਨਵੈਸਟ ਕਿਉਂ ਕਰਨਗੇ? ਜ਼ਮੀਨ ਨੂੰ ਸਸਤੀ ਦੇਵਾਂਗੇ ਜਾਂ ਫ੍ਰੀ 'ਚ ਦੇਵਾਂਗੇ। ਤਾਂ ਸਰਕਾਰਾਂ ਨੇ ਸਸਤੀਆਂ ਜਾਂ ਫ੍ਰੀ 'ਚ ਜ਼ਮੀਨਾਂ ਦਿੱਤੀਆਂ ਫੈਕਟਰੀ ਲਗਾਉਣ ਲਈ, ਕਿਸੇ ਨੂੰ ਪੈਂਤੀ ਏਕੜ ਦੀ, ਕਿਸੇ ਸਵਰਾਜ ਟਰੈਕਟਰ ਫੈਕਟਰੀ ਨੂੰ, ਕਿਸੇ ਪੀਸੀਐਲ ਨੂੰ, ਕਿਸੇ ਪਨਵਾਇਰ ਨੂੰ, ਕਿਸੇ ਜੇਸੀਟੀ ਨੂੰ।
ਸ਼ਰਤ ਇਹ ਸੀ ਇਹਨਾਂ ਦੇ ਅਲਾਟਮੈਂਟ ਲੈਟਰ 'ਚ, ਜਦੋਂ ਤੁਸੀਂ ਇਹ ਪਲਾਟ ਵੇਚੋਗੇ, ਕਿਸੇ ਕਾਰਨ ਤੁਹਾਡੀ ਫੈਕਟਰੀ ਬੰਦ ਹੋ ਜਾਂਦੀ ਹੈ, ਪਲਾਟ ਵੇਚਣਾ ਪੈ ਜਾਂਦਾ, ਜਦੋਂ ਪਲਾਟ ਵੇਚੋਗੇ ਤਾਂ ਵੇਚਣ ਸਮੇਂ ਜਿਹੜੀ ਕੀਮਤ ਹੋਏਗੀ ਉਹਦਾ ਅੱਧਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਾਏਗਾ।
ਹੂੰ।
ਇਹਨੂੰ ਕਹਿੰਦੇ ਅਨਅਰਨਡ ਇਨਕਰੀਜ਼ ਪ੍ਰੋਫਿਟ। ਇਹ ਜਾਏਗਾ ਕਿਉਂਕਿ ਤੁਹਾਨੂੰ ਸਸਤਾ ਮਿਲਿਆ ਸੀ। ਤਾਂ ਉੱਨੀ ਸੌ ਬਾਨਵੇਂ ਤੋਂ ਲੈ ਕੇ ਪਿਛਲੀ ਸਰਕਾਰਾਂ 'ਚ ਸਾਡੇ ਰੌਲਾ ਪਾਉਣ ਤੱਕ ਕੋਈ ਸਤਾਰਾਂ ਅਠਾਰਾਂ ਸੌ ਪਲਾਟ ਹੈ ਪੰਜਾਬ ਦੇ, ਉਹਦੇ ਵਿੱਚੋਂ ਤੇਰਾਂ ਸੌ ਪਲਾਟਾਂ ਦਾ, ਸਾਢੇ ਤੇਰਾਂ ਸੌ ਪਲਾਟਾਂ ਦਾ ਅਨਅਰਨਡ ਇਨਕਰੀਜ਼ ਪ੍ਰੋਫਿਟ ਲੈਣ ਦੀ ਥਾਂ ਐਵੇਂ ਅਫਸਰ ਵੇਚੀ ਗਏ।
ਠੀਕ ਹੈ। ਠੀਕ ਹੈ ਜੀ।
ਉਹਦੇ ਨਾਲ ਪੰਜਾਬ ਨੂੰ ਨੁਕਸਾਨ ਕਿੰਨਾ ਹੋਇਆ, ਇਹ ਮੇਰੀ ਲੈਟਰ ਤੋਂ ਬਾਅਦ ਸਰਕਾਰ ਦੇ ਰਿਕਾਰਡ ਤੋਂ ਹੀ ਪਤਾ ਲੱਗਿਆ ਕਿ ਪੰਜਾਬ 'ਚ ਅਠਾਰਾਂ ਸੌ ਸੰਤਾਲੀ ਜਿਹੜੇ ਇੰਡਸਟਰੀਅਲ ਪਲਾਟ ਹੈਗੇ ਆ, ਉਹ 'ਚੋਂ ਤੇਰਾਂ ਸੌ ਤਰਤਾਲੀ ਪਲਾਟਾਂ ਦਾ ਅਨਅਰਨਡ ਇਨਕਰੀਜ਼ ਪ੍ਰੋਫਿਟ ਲਿਆ ਹੀ ਨਹੀਂ ਗਿਆ।
ਅੱਛਾ, ਵੇਚਣ ਵੇਲੇ ਉਹਨਾਂ ਨੇ ਨਹੀਂ ਦਿੱਤਾ।
ਮੇਰਾ ਇਹ ਮੇਰੀ ਸ਼ਿਕਾਇਤ ਤੋਂ ਬਾਅਦ ਹੀ ਪਤਾ ਲੱਗਿਆ, ਜਿਹੜੀ ਮਈ ਜੂਨ 'ਚ ਮੈਂ ਕੀਤੀ ਹੈ ਦੋ ਹਜ਼ਾਰ ਪੱਚੀ 'ਚ ਸਾਡੀ ਟੀਮ ਨੇ ਕੀਤੀ, ਪਰ ਨਾਮ ਮੇਰੇ ਹੈ, ਮੇਰੇ ਵੱਲੋਂ ਕੀਤੀ ਗਈ।
ਅੱਛਾ, ਠੀਕ ਹੈ ਜੀ। ਹੂੰ।
ਤੇ ਉਹਦਾ ਏਰੀਆ ਕਿੰਨਾ ਬਣਦਾ?
ਹੂੰ।
ਤੇਰਾਂ ਸੌ ਤਰਤਾਲੀ ਜਾਂ ਸੰਤਾਲੀ ਪਲਾਟ ਜਿਹਦਾ ਅਨਅਰਨਡ ਇਨਕਰੀਜ਼ ਪ੍ਰੋਫਿਟ ਨਹੀਂ ਲਿਆ ਗਿਆ, ਉਹ ਏਰੀਆ ਹੈਗਾ ਅੱਠ ਸੌ ਪੈਂਹਠ ਏਕੜ।
ਜੀ।
ਹੁਣ ਅੱਠ ਸੌ ਪੈਂਹਠ ਏਕੜ ਦਾ ਸਕੈਮ ਕੀ ਹੈ?
ਹੂੰ।
ਅੱਠ ਸੌ ਪੈਂਹਠ ਏਕੜ ਨੂੰ ਤੁਸੀਂ ਗਜ਼ਾਂ 'ਚ ਬਣਾ ਲਓ, ਅਠਤਾਲੀ ਸੌ ਚਾਲੀ ਨਾਲ ਮਲਟੀਪਲਾਈ ਕਰਕੇ ਜਿੰਨੇ ਗਜ ਬਣ ਗਏ ਉਹਨੂੰ ਸਰਕਾਰੀ ਕਲੈਕਟਰ ਰੇਟ ਨਾਲ ਮਲਟੀਪਲਾਈ ਕਰ ਦਿਓ। ਕਲੈਕਟਰ ਰੇਟ ਹੈਗਾ ਉਨਤਾਲੀ ਹਜ਼ਾਰ ਰੁਪਈਆ ਗਜ।
ਠੀਕ ਹੈ।
ਇਹ ਬਣਦਾ ਕੋਈ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ।
ਠੀਕ ਹੈ ਜੀ।
ਜਿਹੜੇ ਪਲਾਟ ਵੇਚ ਤਾਂ ਦਿੱਤੇ ਗਏ, ਇਹ ਅੱਜ ਦੀ ਰੇਟ 'ਚ, ਅੱਜ ਦੀ ਡੇਟ 'ਚ ਹੈਗਾ ਸੋਲਾਂ ਹਜ਼ਾਰ ਕਰੋੜ ਦਾ ਪ੍ਰੋਡਕਟ ਹੈ, ਸੋਲਾਂ ਹਜ਼ਾਰ ਚਾਰ ਸੌ ਕਰੋੜ ਦਾ। ਇਹਦਾ ਅੱਧਾ ਪੈਸਾ ਪੰਜਾਬ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ।
ਠੀਕ ਹੈ ਜੀ।
ਇਹ ਬਣਦਾ ਬਿਆਸੀ ਸੌ ਕਰੋੜ।
ਠੀਕ ਹੈ ਜੀ।
ਬਿਆਸੀ ਸੌ ਕਰੋੜ ਰੁਪਇਆ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ ਕਦੇ ਲਿਆ ਹੀ ਨਹੀਂ ਗਿਆ। ਮੇਰੀ ਸ਼ਿਕਾਇਤ ਸੀ ਇਹ, ਮੈਨੂੰ ਪਤਾ ਨਹੀਂ ਸੀ ਕਿੰਨਾ ਬਿਆਸੀ ਸੌ ਕਰੋੜ ਹੈ ਕਿ ਨਹੀਂ ਹੈ।
ਅੱਛਾ।
ਮੈਂ ਤਾਂ ਲਿਖਤਾ ਕਿ ਸੌ ਤੋਂ ਲੈ ਕੇ ਦਸ ਹਜ਼ਾਰ ਕਰੋੜ ਦਾ ਠੱਗੀ ਦਾ ਮਾਮਲਾ ਹੈਗਾ ਇਹ। ਜਦੋਂ ਮੇਰੀ ਸ਼ਿਕਾਇਤ ਤੋਂ ਬਾਅਦ ਭਾਜੜਾਂ ਪਈਆਂ ਠੱਗਾਂ ਨੂੰ ਤੇ ਸਰਕਾਰ ਨੂੰ, ਤਾਂ ਤੀਹ ਤੀਹ ਜੂਨ ਨੂੰ ਮੇਰੇ ਕੋਲ ਚਿੱਠੀ ਆਉਂਦੀ ਹੈ ਵਿਜੀਲੈਂਸ ਬਿਊਰੋ ਵੱਲੋਂ ਕਿ ਇਸ ਮਾਮਲੇ ਦੀ ਅਸੀਂ ਜਾਣਕਾਰੀ, ਅਸੀਂ ਕੋਈ ਇਨਕੁਆਇਰੀ ਨਹੀਂ ਕਰ ਰਹੇ। ਹੁਣ ਇਹਦੀ ਇਨਕੁਆਇਰੀ ਕਰਨੀ ਹੈ ਕਿ ਨਹੀਂ ਕਰਨੀ, ਇਹ ਪੀਐਸਆਈ ਦੇ ਅਧਿਕਾਰੀ ਦੱਸਣਗੇ।
ਠੀਕ ਹੈ।
ਮੈਨੂੰ ਆਪਣੀ ਭਾਸ਼ਾ 'ਚ ਕਹਿੰਦਾ ਦੇਸੀ ਪੰਜਾਬੀ ਵੀ ਚੋਰਾਂ ਨੂੰ ਚਿੱਠੀ ਲਿਖੀ, ਚੋਰੋ ਦੱਸੋ ਤੁਹਾਡਾ ਇਨਕੁਆਇਰੀ ਕਰੀਏ ਕਿ ਨਾ ਕਰੀਏ।
ਹੂੰ।
ਇਹ ਚਿੱਠੀ ਲਿਖ ਦਿੱਤੀ, ਇਹ ਚਿੱਠੀ ਵੀ ਲਿਖੀ, ਇਹ ਸਾਰੀ ਗੇਮ ਪਲਾਨ ਬਣਾ ਲਈ ਜਿਹੜੇ ਭ੍ਰਿਸ਼ਟਾਚਾਰੀ ਹੈ। ਤਾਂ ਸਰਕਾਰ ਤੋਂ ਸਕੀਮ ਬਣਾ ਲਈ ਗਈ ਕਿ ਪੰਜਾਹ ਪਰਸੈਂਟ ਰਹਿਣ ਦਿਓ,
ਹੂੰ।
ਦਸ ਪਰਸੈਂਟ ਲੈ ਲਓ।
ਠੀਕ ਹੈ।
ਹੁਣ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਬਿਆਸੀ ਸੌ ਕਰੋੜ ਆਉਣਾ ਸੀ, ਹੁਣ ਸੋਲਾਂ ਸੌ ਕਰੋੜ ਆਏਗਾ।
ਹੂੰ।
ਇਹ ਕੀਤਾ ਕਿਉਂ ਗਿਆ? ਇਹ 'ਚ ਕੈਪਸੀਨਾ ਚੀਫ ਸੈਕਟਰੀ ਦਾ ਵੀ ਵੱਡਾ ਰੋਲ ਹੈ।
ਅੱਛਾ।
ਸ਼ੁਰੂ ਕਿਵੇਂ ਹੁੰਦਾ ਸਕੈਮ, ਜਿੱਥੋਂ ਪਤਾ ਲੱਗਿਆ ਸਾਰੀ ਗੱਲਬਾਤ ਦਾ।
ਹੂੰ।
ਜੇਸੀਟੀ ਦਾ ਪਲਾਟ ਤਿੰਨ ਹਜ਼ਾਰ ਕਰੋੜ ਦਾ ਜਦੋਂ ਨੱਬੇ ਕਰੋੜ 'ਚ ਵੇਚਿਆ ਗਿਆ, ਤਾਂ ਪੰਤਾਲੀ ਕਰੋੜ ਰੁਪਏ ਅਨਅਰਨਡ ਇਨਕਰੀਜ਼ ਪ੍ਰੋਫਿਟ ਸਰਕਾਰ ਦੇ ਖਾਤੇ ਜਮ੍ਹਾਂ ਕਰਾ ਦਿੱਤਾ ਗਿਆ।
ਅੱਛਾ।
ਪਰ ਸਰਕਾਰ ਦਾ ਇੱਕ ਡਿਪਾਰਟਮੈਂਟ ਹੈ ਇਨਫੋਟੈਕ, ਉਹ ਲਿਖਦਾ ਚਿੱਠੀ ਕਿ ਭਾਵੇਂ ਤੁਸੀਂ ਨੱਬੇ ਕਰੋੜ ਦਾ ਵੇਚਤਾ, ਪਰ ਸਰਕਾਰੀ ਕਲੈਕਟਰ ਰੇਟ ਦੇ ਮੁਤਾਬਕ ਇਹਦੀ ਪ੍ਰਾਪਰਟੀ ਦੀ ਅਸਲ ਕੀਮਤ ਜਿਹੜੀ ਘੱਟੋ ਘੱਟ ਹੈ ਤਿੰਨ ਸੌ ਬਾਈ ਕਰੋੜ ਹੈ।
ਠੀਕ ਹੈ।
ਅਲਾਟਮੈਂਟ ਦੀ ਸ਼ਰਤ ਦੇ ਮੁਤਾਬਕ ਤਿੰਨ ਸੌ ਬਾਈ ਕਰੋੜ ਦਾ ਅੱਧਾ ਸਰਕਾਰ ਦੇ ਖਜ਼ਾਨੇ ਦਿਓ, ਇੱਕ ਸੌ ਇਕਾਹਠ ਕਰੋੜ ਰੁਪਈਆ।
ਹੂੰ
ਜਦੋਂ ਇਹ ਚਿੱਠੀ ਗਈ ਪੀਐਸਆਈਸੀ ਕੋਲ, ਉਹਨੂੰ ਭੱਜਣਾ ਪੈ ਗਿਆ।
ਹੂੰ
ਤਾਂ ਉਦੋਂ ਗੁਰਪ੍ਰੀਤ ਸਿੰਘ ਗੋਗੀ ਕਾਂਗਰਸ ਪਾਰਟੀ ਵੱਲੋਂ ਚੇਅਰਮੈਨ ਹੁੰਦੇ ਸੀ, ਜਿਹੜੇ ਬਾਅਦ ਚ ਆਮ ਆਦਮੀ ਪਾਰਟੀ 'ਚ ਐਮਐਲਏ ਬਣੇ।
ਠੀਕ ਹੈ, ਲੁਧਿਆਣਾ 'ਚ।
ਉਹਨੇ ਉਹਨੇ ਜਦੋਂ ਸੀਐਮ ਨੂੰ ਚਿੱਠੀ ਲਿਖੀ ਕੈਪਟਨ ਅਮਰਿੰਦਰ ਨੂੰ ਕਿ ਆਹ ਪਲਾਟ ਵੇਚ ਕੇ ਤਾਂ ਪੰਜਾਬ ਨਾਲ ਲਾਸ ਹੋ ਰਿਹਾ, ਤਾਂ ਫਿਰ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਪਤਾ ਲੱਗਿਆ।
ਹੂੰ
ਫਿਰ ਹਰਪਾਲ ਸਿੰਘ ਚੀਮਾ ਵਿਧਾਨ ਸਭਾ 'ਚ ਬੋਲੇ, ਹਰਪਾਲ ਸਿੰਘ ਚੀਮਾ ਨੇ ਲੀਗਲ ਨੋਟਿਸ ਭੇਜਿਆ। ਪੂਰੀ ਆਮ ਆਦਮੀ ਪਾਰਟੀ ਨੇ ਉਦੋਂ ਦੇ ਉਦਯੋਗ ਮੰਤਰੀ ਦਾ ਘਿਰਾਓ ਵੀ ਕੀਤਾ ਕਿ ਪੰਜਾਬ ਦਾ ਨੁਕਸਾਨ ਹੋ ਗਿਆ। ਤੇ ਨੁਕਸਾਨ ਕੀ ਸੀਗਾ? ਤਿੰਨ ਹਜ਼ਾਰ ਕਰੋੜ ਦਾ ਪਲਾਟ ਨੱਬੇ ਕਰੋੜ 'ਚ ਵੇਚ ਕੇ ਪੰਤਾਲੀ ਕਰੋੜ ਰੁਪਇਆ ਅਨਅਰਨਡ ਇਨਕਰੀਜ਼ ਪ੍ਰੋਫਿਟ ਖਾਤੇ ਜਮ੍ਹਾਂ ਕਰਵਾ ਲਿਆ, ਪਰ ਉਹ ਪੰਤਾਲੀ ਕਰੋੜ ਨਹੀਂ, ਘੱਟੋ ਘੱਟ ਇੱਕ ਸੌ ਇਕਾਹਠ ਕਰੋੜ ਬਣਦਾ ਸੀ। ਇਹ ਚਿੱਠੀ ਸੀ।
ਹੂੰ
ਹੁਣ ਅੱਗੇ ਜੇ ਪੰਜਾਬ ਦੇ ਮੌਜੂਦਾ ਚੀਫ ਸੈਕਟਰੀ ਹੈ, ਇਹ ਪਿਛਲੀ ਸਰਕਾਰ ਸੀਗੇ ਫਾਈਨਾਂਸ ਫਾਈਨਾਂਸ ਡਿਪਾਰਟਮੈਂਟ ਦੇਖ ਰਹੇ ਸੀ। ਉਦੋਂ ਇਹ ਸਰਕਾਰ ਨੂੰ ਚਿੱਠੀ ਲਿਖਦੇ ਆ, ਹਾਈ ਕੋਰਟ 'ਚ ਚਿੱਠੀ ਜਾਂਦੀ ਹੈ ਕਿ ਕੋਈ ਬੰਦਾ ਇਹਨੂੰ ਮਾਮਲੇ ਨੂੰ ਹਾਈ ਕੋਰਟ ਲੈ ਗਿਆ ਕਿ ਜੇਸੀਟੀ ਦਾ ਪਲਾਟ ਵੇਚ ਕੇ ਪੰਜਾਬ ਦਾ ਲਾਸ ਹੋ ਰਿਹਾ, ਇਹਨੂੰ ਕੈਂਸਲ ਕਰੋ।
ਹੂੰ ਹੂੰ ਹੂੰ
ਸਰਕਾਰ ਨੇ ਮਜਬੂਰੀ ਵਾਸਤੇ ਪਲਾਟ ਕੈਂਸਲ ਕਰਤਾ। ਤੇ ਚੀਫ ਸਿਨਹਾ ਜਿਹੜੇ ਅੱਜ ਕੱਲ੍ਹ ਚੀਫ ਸੈਕਟਰੀ ਆ, ਜਦੋਂ ਸੈਕਟਰੀ ਫਾਈਨਾਂਸ ਹੁੰਦੇ ਸੀ, ਉਹ ਲੈਟਰ ਲਿਖਦੇ ਆ, ਹਾਈ ਕੋਰਟ 'ਚ ਲੱਗਦੀ ਆ ਕਿ ਹਾਂਜੀ, ਇਸ ਪਲਾਟ ਨੂੰ, ਜੇਸੀਟੀ ਦੇ ਪਲਾਟ ਨੂੰ ਵੇਚਣ ਦਾ ਪੰਜਾਬ ਨੂੰ ਲਾਸ ਹੋਇਆ ਇੱਕ ਸੌ ਇਕਾਹਠ ਕਰੋੜ ਰੁਪਏ ਦਾ, ਅਸੀਂ ਇਸ ਪਲਾਟ ਨੂੰ ਕੈਂਸਲ ਕਰ ਦਿੱਤਾ ਗਿਆ ਸਰਕਾਰ ਨੇ, ਪਿਛਲੀ ਸਰਕਾਰ ਨੇ, ਤੇ ਨਾਲ ਜਿਹੜਾ ਪੰਤਾਲੀ ਕਰੋੜ ਸਾਡੇ ਖਾਤੇ 'ਚ ਆਇਆ ਸੀ, ਉਹ ਅਸੀਂ ਵਾਪਸ ਕਰ ਰਹੇ ਹਾਂ।
ਠੀਕ ਹੈ। ਠੀਕ ਹੈ।
ਇਹ ਬਹੁਤ ਵੱਡਾ ਫੈਸਲਾ ਸੀ ਪਿਛਲੀ ਸਰਕਾਰ ਦਾ, ਕੈਪ ਸਿਨਹਾ ਸਾਹਿਬ ਫਾਈਨਾਂਸ ਸੈਕਟਰੀ ਦਾ, ਤੇ ਹੁਣ ਕੈਪ ਸਿਨਹਾ ਸਾਹਿਬ ਹੈਗੇ ਆ ਚੀਫ ਸੈਕਟਰੀ ਪੰਜਾਬ।
ਹੂੰ ਠੀਕ ਹੈ।
ਹੁਣ ਆਪਣੀ ਗੱਲ ਤੋਂ ਮੁੱਕਰ ਕੇ ਮੈਂ ਇਹ ਦੋਸ਼ ਲਾਣਾ ਹੈ ਕੈਪ ਸਿਨਹਾ ਚੀਫ ਸੈਕਟਰੀ ਪੰਜਾਬ ਤੇ, ਤੁਸੀਂ ਭ੍ਰਿਸ਼ਟਾਚਾਰੀ ਨਾਲ ਮਿਲ ਗਏ ਤੇ ਦਬਾਅ 'ਚ ਆ ਗਏ।
ਹੂੰ ਠੀਕ ਹੈ ਜੀ।
ਜਦੋਂ ਹਾਈ ਕੋਰਟ ਨੇ ਸਾਨੂੰ ਪੁੱਛਿਆ ਪੰਜਾਬ ਸਰਕਾਰ ਨੂੰ, ਕੈਪ ਸਿਨਹਾ ਨੂੰ, ਵੀ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਦੱਸੋ ਕੀ ਕੀਤੀ ਜਿਨ੍ਹਾਂ ਨੇ ਪਲਾਟ ਸਸਤਾ ਵੇਚਿਆ, ਅਨਅਰਨਡ ਇਨਕਰੀਜ਼ ਪ੍ਰੋਫਿਟ ਲਿਆ ਨਹੀਂ, ਤੁਸੀਂ ਉਹਨਾਂ ਖਿਲਾਫ ਦੱਸੋ ਕੀ ਐਕਸ਼ਨ ਲਿਆ।
ਵੀ ਉਹ ਅਫਸਰਾਂ 'ਤੇ ਕੀ ਕਾਰਵਾਈ? ਠੀਕ ਹੈ।
ਤਾਂ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਕੈਪ ਸਿਨਹਾ ਸਾਹਿਬ ਹਾਈ ਕੋਰਟ 'ਚ ਪਰਸਨਲ ਐਫੀਡੇਵਿਟ ਦਿੰਦੇ ਆ ਹਾਈ ਕੋਰਟ ਦੇ ਮੰਗਣ ਤੇ।
ਅੱਛਾ।
ਉਹਦੇ ਪੈਰਾ ਨੰਬਰ ਪੰਜ 'ਚ ਲਿਖਦੇ ਆ, ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀ ਦਾ ਇਸ ਨੁਕਸਾਨ ਲਈ ਕੋਈ ਜ਼ਿੰਮੇਵਾਰੀ ਨਹੀਂ ਹੈ, ਉਹਨਾਂ ਦਾ ਕੋਈ ਦੋਸ਼ ਨਹੀਂ ਹੈ। ਇੱਕੀ 'ਚ ਕਹਿੰਦੇ ਸੀ ਦੋਸ਼ ਹੈ, ਕੈਂਸਲ ਕਰਤਾ। ਹੁਣ ਚੀਫ ਸੈਕਟਰੀ ਕਹਿੰਦੇ ਕੋਈ ਦੋਸ਼ ਨਹੀਂ ਹੈ। ਇਹ ਚੀਫ ਸੈਕਟਰੀ ਜਦੋਂ ਦੇ ਰਿਹਾ ਹਾਈ ਕੋਰਟ 'ਚ ਐਫੀਡੇਵਿਟ, ਤਾਂ ਉਹਦਾ ਪੰਜਾਬ ਨੂੰ ਕੀ ਨੁਕਸਾਨ ਹੋਏਗਾ?
ਬਾਈ ਜੀ, ਇਹ ਹੁਣ ਘੁਟਾਲੇ ਤੇ ਘੁਟਾਲਾ ਤਾਂ ਚਲੋ ਚੱਲੀ ਜਾਂਦਾ, ਵੀ ਜਿਹੜਾ ਤੁਸੀਂ ਤੁਹਾਡੀ ਫਾਈਂਡਿੰਗ ਹੈ, ਕੀ ਮਾਮਲਾ ਕੀ ਹੈ ਸਾਰਾ?
ਜੀ। ਪਹਿਲੀ ਗੱਲ ਦੱਸਦਾ, ਤੁਸੀਂ ਸਟਾਰਟਿੰਗ ਕੀਤੀ Aam Aadmi Party, India against corruption, ਅਸੀਂ ਉਦੋਂ ਹੀ ਪੰਜਾਬ ਅਗੇਂਸਟ ਕਰਪਸ਼ਨ ਬਣਾਈ ਸੀ ਵੀ ਜੋ ਕੇਜਰੀਵਾਲ ਪਾਰਟੀ ਨੈਸ਼ਨਲ ਲੈਵਲ ਤੇ ਕਰ ਸਕਦੇ ਸੀ, ਪੰਜਾਬ 'ਚ ਕਿਉਂ ਨਾ ਕਰੀਏ।
ਹੂੰ ਠੀਕ ਹੈ ਜੀ। ਠੀਕ ਹੈ।
ਔਰ ਅਸੀਂ ਵੀ ਉਸ ਬਦਲਾਅ ਲਈ ਮਿਹਨਤ ਕੀਤੀ ਹੈ। ਜਿੱਦਾਂ ਕਹਿੰਦੇ ਨੀਹਾਂ ਦੇ ਰੋੜੇ ਅਸੀਂ ਵੀ ਹਾਂ, ਜੇ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਅਸੀਂ ਬਹੁਤ ਸਰਕਾਰਾਂ ਖਿਲਾਫ ਬੋਲੇ ਤੇ ਸਪੋਰਟ ਵੀ ਕੀਤੀ ਹੈ।
ਠੀਕ ਹੈ। ਹੂੰ
ਹੁਣ ਵੀ ਚੰਗੇ ਬੰਦੇ ਸਪੋਰਟ ਕਰਦੇ, ਮਾੜੇ ਦੇ ਵਿਰੋਧ 'ਚ ਖੜਦੇ ਆ।
ਠੀਕ ਹੈ ਜੀ।
ਪਰ ਹੁਣ ਸਾਨੂੰ ਇਸ ਮਾਮਲੇ 'ਚ ਬੋਲਣਾ ਪੈ ਰਿਹਾ ਕਿਉਂਕਿ ਜੋ ਸਰਕਾਰ ਨੂੰ ਕਰਨਾ ਚਾਹੀਦਾ ਸੀ ਨਹੀਂ ਕੀਤਾ।
ਅੱਛਾ ਜੀ।
ਅਸੀਂ ਭ੍ਰਿਸ਼ਟਾਚਾਰ ਖਿਲਾਫ ਮੁਹਿੰਮ ਚਲਾਈ ਤੇ ਸੱਤਾ 'ਚ ਸਰਕਾਰ ਆਈ, ਸਾਨੂੰ ਲੱਗਦਾ ਸੀ ਭ੍ਰਿਸ਼ਟਾਚਾਰੀਆਂ ਖਿਲਾਫ ਚੰਗਾ ਐਕਸ਼ਨ ਹੋਏਗਾ ਵੱਡਾ।
ਜੀ।
ਪਰ ਜਿਹੜਾ ਹੁਣ ਆਪਾਂ ਸਕੈਮ ਤੇ ਗੱਲ ਕਰਦੇ ਹਾਂ, ਇਹ ਪੰਜਾਬ ਦੇ ਉਦਯੋਗਾਂ ਨੂੰ ਉਜਾੜਨ ਦਾ, ਬੇਰੁਜ਼ਗਾਰੀ ਵਧਾਉਣ ਦਾ ਤੇ ਪੰਜਾਬ ਨੂੰ ਲੁੱਟਣ ਦਾ ਸਕੈਮ ਹੈ।
ਹੂੰ। ਠੀਕ ਹੈ। ਠੀਕ ਹੈ। ਅੱਛਾ ਜੀ।
ਇਹ ਕੀਤਾ ਭਾਵੇਂ ਪੁਰਾਣੀਆਂ ਸਰਕਾਰਾਂ 'ਚ ਹੋਇਆ ਹੈ, ਅਫਸਰਾਂ ਨੇ ਕੀਤਾ ਜਾਂ ਮਿਨਿਸਟਰਾਂ ਨੇ ਕੀਤਾ, ਪਰ ਆਮ ਆਦਮੀ ਪਾਰਟੀ ਨੇ ਤਾਂ ਕੰਮ ਨਹੀਂ ਕੀਤਾ।
ਹੂੰ।
ਜਿਹੜੇ ਸਕੈਮ ਕਰ ਦਿੱਤੇ ਉਹਨਾਂ ਨੂੰ ਉਲਟਾ ਪੱਕੀ ਤਰ੍ਹਾਂ ਬਚਾ ਲਿਆ।
ਠੀਕ ਹੈ ਜੀ।
ਇਹ ਕਿਵੇਂ ਹੈ? ਮੇਰੇ ਵੱਲੋਂ ਇੱਕ ਸ਼ਿਕਾਇਤ ਹੁੰਦੀ ਹੈ ਜੂਨ ਦੇ ਪਹਿਲੇ ਹਫਤੇ 'ਚ ਦੋ ਹਜ਼ਾਰ ਪੱਚੀ 'ਚ ਵਿਜੀਲੈਂਸ ਬਿਊਰੋ ਨੂੰ ਤੇ ਸੀਐਮ ਨੂੰ ਤੇ ਚੀਫ ਸੈਕਟਰੀ ਨੂੰ ਕਿ ਪੰਜਾਬ ਦੇ ਵਿੱਚ ਇੱਕ ਹਜ਼ਾਰ ਸੌ ਕਰੋੜ ਤੋਂ ਲੈ ਕੇ ਦਸ ਹਜ਼ਾਰ ਕਰੋੜ ਦਾ ਸਕੈਮ ਹੋ ਗਿਆ ਅਨਅਰਨਡ ਇਨਕਰੀਜ਼ ਪ੍ਰੋਫਿਟ ਦਾ।
ਦੋ ਹਜ਼ਾਰ ਪੱਚੀ 'ਚ। ਠੀਕ ਹੈ ਜੀ। ਅੱਛਾ ਜੀ।
ਉਹਦੇ ਬਾਰੇ ਐਕਸਪਲੇਨ ਕਰਾਂ ਕੀ ਆ ਉਹ। ਦੂਜੀ ਸ਼ਿਕਾਇਤ ਸੀਗੀ ਕਿ ਪੰਜਾਬ ਦੇ ਵਿੱਚ ਪੰਜ ਸੱਤ ਸੌ ਉਦਯੋਗਿਕ ਪਲਾਟ ਨਾਮੀ ਤੇ ਬੇਨਾਮੀ ਹੈ, ਉਹ ਕੈਂਸਲ ਹੋਣੇ ਬਣਦੇ, ਉਹਦੇ ਮਾਲਕਾਂ ਦਾ ਕੋਈ ਪਤਾ ਨਹੀਂ। ਪੰਜਾਬ ਤੋਂ ਸਰਕਾਰ ਨੂੰ ਕਦੇ ਵੀ ਉਹਨਾਂ ਤੋਂ ਆਮਦਨ ਨਹੀਂ ਹੋਈ, ਕਿਸੇ ਨੇ ਇੱਕ ਕਿਸ਼ਤ ਭਰੀ, ਕਿਸੇ ਨੇ ਦੋ ਭਰੀ, ਪਰ ਉਹਨਾਂ ਦੇ ਜੈਨੂਇਨ ਮਾਲਕ ਹੈ ਨਹੀਂ, ਉਹ ਅਫਸਰਾਂ ਨੇ ਆਪਣੇ ਜਾਲੀ ਮਾਲਕ ਖੜੇ ਕੀਤੇ ਹੋਏ ਆ, ਉਹ ਕੈਂਸਲ ਹੋਣੇ ਬਣਦੇ ਆ। ਤਾਂ ਉਹ ਕੈਂਸਲ ਕਰਨ ਦੀ ਥਾਂ ਠੱਗਾਂ ਨੂੰ ਬਚਾਉਣ ਵਾਸਤੇ ਓ ਟੀ ਐਸ ਸਕੀਮ ਦਾ ਲਾਹਾ ਦਿੱਤਾ ਗਿਆ। ਇਹ ਇਹ ਦੋ ਗੱਲਾਂ ਕਰਾਂਗੇ ਆਪਾਂ। ਤੀਜੀ ਗੱਲ ਕਰਾਂਗੇ, ਮੋਹਾਲੀ ਵਰਗੇ ਸ਼ਹਿਰ 'ਚ ਲੱਖ ਡੇਢ ਲੱਖ ਰੁਪਏ ਗਜ਼ ਜ਼ਮੀਨ ਹੈ, ਸਰਕਾਰੀ ਰੇਟ ਇੱਥੇ ਕਲੈਕਟਰ ਰੇਟ ਉਨਤਾਲੀ ਹਜ਼ਾਰ ਰੁਪਏ ਗਜ਼ ਹੈ।
ਠੀਕ ਹੈ ਜੀ।
ਤੇ ਮੋਹਾਲੀ ਸ਼ਹਿਰ 'ਚ ਜੇਸੀਟੀ ਕੰਪਨੀ ਫੈਕਟਰੀ ਚਲਾਉਂਦੀ ਸੀ ਪੈਂਤੀ ਏਕੜ ਦੇ ਵਿੱਚ, ਉਹਦੀ ਮਾਰਕੀਟ ਕੀਮਤ ਅੱਜ ਦੀ ਡੇਟ 'ਚ ਤਿੰਨ ਹਜ਼ਾਰ ਕਰੋੜ ਹੈ, ਦੋ ਹਜ਼ਾਰ ਤੋਂ ਪੱਚੀ ਸੌ ਤੋਂ ਤਿੰਨ ਹਜ਼ਾਰ ਕਰੋੜ ਦੇ ਵਿੱਚ।
ਜੀ।
ਉਹ ਪਲਾਟ ਨੱਬੇ ਕਰੋੜ ਦਾ ਵੇਚਿਆ ਗਿਆ ਪਿਛਲੇ ਸਰਕਾਰ ਸਮੇਂ।
ਠੀਕ ਹੈ ਜੀ।
ਪਰ ਪਿਛਲੀ ਸਰਕਾਰ ਸਮੇਂ ਚੰਗਾ ਕੰਮ ਵੀ ਹੋਇਆ,
ਹੂੰ।
ਕੈਂਸਲ ਕਰਤਾ ਉਹ ਪਲਾਟ, ਵੀ ਗਲਤ ਹੋ ਗਿਆ, ਪੰਜਾਬ ਦਾ ਨੁਕਸਾਨ ਹੋ ਗਿਆ।
ਅੱਛਾ।
ਇਸ ਸਰਕਾਰ 'ਚ ਕੈਪ ਸਿਨਹਾ ਜਿਹੜੇ ਚੀਫ ਸੈਕਟਰੀ ਪੰਜਾਬ ਹੈ, ਉਹ ਉਹਨਾਂ ਨੇ ਪੂਰਾ ਜ਼ੋਰ ਲਾਤਾ ਸਰਕਾਰ ਨੇ ਠੱਗਾਂ ਨੂੰ ਬਚਾਉਣ ਦੇ। ਉਹ ਆਪਾਂ ਅੱਗੇ ਸਾਰੀ ਗੱਲ ਕਲੀਅਰ ਕਰ ਦਾਂਗੇ। ਹੁਣ ਆਪਾਂ ਗੱਲ ਕਰੀਏ ਜੇਸੀਟੀ ਤੋਂ ਸ਼ੁਰੂ ਜੀ।
ਹਾਂ, ਇਹ ਇਹ ਸਕੈਮ ਕੀ ਹੈ ਜੀ?
ਸਕੈਮ ਕੀ ਹੈ? ਜਦੋਂ ਪੰਜਾਬ 'ਚ ਇੰਡਸਟਰੀ ਲੱਗ ਰਹੀ ਸੀ, ਜਿਹਨੂੰ ਚੁਰਾਸੀ ਦੇ ਦੌਰ ਤੋਂ ਬਾਅਦ ਜਿਹਨੂੰ ਕਾਲਾ ਦੌਰ ਕਹਿੰਦੇ ਪੰਜਾਬ ਦਾ, ਤਾਂ ਸਕੀਮਾਂ ਬਣੀਆਂ ਵੀ ਇੱਥੇ ਦੀ ਯੂਥ ਨੂੰ ਰੁਜ਼ਗਾਰ ਦਿਓ। ਰੁਜ਼ਗਾਰ ਦੇਣ ਲਈ ਫੈਕਟਰੀ ਲਗਾਉਣੀ ਪੈਗੀ, ਫੈਕਟਰੀ ਲਗਾਉਣ ਲਈ ਜ਼ਮੀਨ ਚਾਹੀਦੀ ਹੈ।
ਹੂੰ।
ਲੋਕ ਇੱਥੇ ਇਨਵੈਸਟ ਕਿਉਂ ਕਰਨਗੇ? ਜ਼ਮੀਨ ਨੂੰ ਸਸਤੀ ਦੇਵਾਂਗੇ ਜਾਂ ਫ੍ਰੀ 'ਚ ਦੇਵਾਂਗੇ। ਤਾਂ ਸਰਕਾਰਾਂ ਨੇ ਸਸਤੀਆਂ ਜਾਂ ਫ੍ਰੀ 'ਚ ਜ਼ਮੀਨਾਂ ਦਿੱਤੀਆਂ ਫੈਕਟਰੀ ਲਗਾਉਣ ਲਈ, ਕਿਸੇ ਨੂੰ ਪੈਂਤੀ ਏਕੜ ਦੀ, ਕਿਸੇ ਸਵਰਾਜ ਟਰੈਕਟਰ ਫੈਕਟਰੀ ਨੂੰ, ਕਿਸੇ ਪੀਸੀਐਲ ਨੂੰ, ਕਿਸੇ ਪਨਵਾਇਰ ਨੂੰ, ਕਿਸੇ ਜੇਸੀਟੀ ਨੂੰ। ਸ਼ਰਤ ਇਹ ਸੀ ਇਹਨਾਂ ਦੇ ਅਲਾਟਮੈਂਟ ਲੈਟਰ 'ਚ, ਜਦੋਂ ਤੁਸੀਂ ਇਹ ਪਲਾਟ ਵੇਚੋਗੇ, ਕਿਸੇ ਕਾਰਨ ਤੁਹਾਡੀ ਫੈਕਟਰੀ ਬੰਦ ਹੋ ਜਾਂਦੀ ਹੈ, ਪਲਾਟ ਵੇਚਣਾ ਪੈ ਜਾਂਦਾ, ਜਦੋਂ ਪਲਾਟ ਵੇਚੋਗੇ ਤਾਂ ਵੇਚਣ ਸਮੇਂ ਜਿਹੜੀ ਕੀਮਤ ਹੋਏਗੀ ਉਹਦਾ ਅੱਧਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਾਏਗਾ।
ਹੂੰ।
ਇਹਨੂੰ ਕਹਿੰਦੇ ਅਨਅਰਨਡ ਇਨਕਰੀਜ਼ ਪ੍ਰੋਫਿਟ। ਇਹ ਜਾਏਗਾ ਕਿਉਂਕਿ ਤੁਹਾਨੂੰ ਸਸਤਾ ਮਿਲਿਆ ਸੀ। ਤਾਂ ਉੱਨੀ ਸੌ ਬਾਨਵੇਂ ਤੋਂ ਲੈ ਕੇ ਪਿਛਲੀ ਸਰਕਾਰਾਂ 'ਚ ਸਾਡੇ ਰੌਲਾ ਪਾਉਣ ਤੱਕ ਕੋਈ ਸਤਾਰਾਂ ਅਠਾਰਾਂ ਸੌ ਪਲਾਟ ਹੈ ਪੰਜਾਬ ਦੇ, ਉਹਦੇ ਵਿੱਚੋਂ ਤੇਰਾਂ ਸੌ ਪਲਾਟਾਂ ਦਾ, ਸਾਢੇ ਤੇਰਾਂ ਸੌ ਪਲਾਟਾਂ ਦਾ ਅਨ ਅਰਨਡ ਇਨਕਰੀਜ਼ ਪ੍ਰੋਫਿਟ ਲੈਣ ਦੀ ਥਾਂ ਐਵੇਂ ਅਫਸਰ ਵੇਚੀ ਗਏ।
ਠੀਕ ਹੈ। ਠੀਕ ਹੈ ਜੀ।
ਉਹਦੇ ਨਾਲ ਪੰਜਾਬ ਨੂੰ ਨੁਕਸਾਨ ਕਿੰਨਾ ਹੋਇਆ, ਇਹ ਮੇਰੀ ਲੈਟਰ ਤੋਂ ਬਾਅਦ ਸਰਕਾਰ ਦੇ ਰਿਕਾਰਡ ਤੋਂ ਹੀ ਪਤਾ ਲੱਗਿਆ ਕਿ ਪੰਜਾਬ 'ਚ ਅਠਾਰਾਂ ਸੌ ਸੰਤਾਲੀ ਜਿਹੜੇ ਇੰਡਸਟਰੀਅਲ ਪਲਾਟ ਹੈਗੇ ਆ, ਉਹ 'ਚੋਂ ਤੇਰਾਂ ਸੌ ਤਰਤਾਲੀ ਪਲਾਟਾਂ ਦਾ ਅਨ ਅਰਨਡ ਇਨਕਰੀਜ਼ ਪ੍ਰੋਫਿਟ ਲਿਆ ਹੀ ਨਹੀਂ ਗਿਆ।
ਅੱਛਾ, ਵੇਚਣ ਵੇਲੇ ਉਹਨਾਂ ਨੇ ਨਹੀਂ ਦਿੱਤਾ।
ਮੇਰਾ ਇਹ ਮੇਰੀ ਸ਼ਿਕਾਇਤ ਤੋਂ ਬਾਅਦ ਹੀ ਪਤਾ ਲੱਗਿਆ, ਜਿਹੜੀ ਮਈ ਜੂਨ 'ਚ ਮੈਂ ਕੀਤੀ ਹੈ ਦੋ ਹਜ਼ਾਰ ਪੱਚੀ 'ਚ ਸਾਡੀ ਟੀਮ ਨੇ ਕੀਤੀ, ਪਰ ਨਾਮ ਮੇਰੇ ਹੈ, ਮੇਰੇ ਵੱਲੋਂ ਕੀਤੀ ਗਈ।
ਅੱਛਾ, ਠੀਕ ਹੈ ਜੀ। ਹੂੰ
ਤੇ ਉਹਦਾ ਏਰੀਆ ਕਿੰਨਾ ਬਣਦਾ?
ਹੂੰ
ਤੇਰਾਂ ਸੌ ਤਰਤਾਲੀ ਜਾਂ ਸੰਤਾਲੀ ਪਲਾਟ ਜਿਹਦਾ ਅਨਅਰਨਡ ਇਨਕਰੀਜ਼ ਪ੍ਰੋਫਿਟ ਨਹੀਂ ਲਿਆ ਗਿਆ, ਉਹ ਏਰੀਆ ਹੈਗਾ ਅੱਠ ਸੌ ਪੈਂਹਠ ਏਕੜ।
ਜੀ।
ਹੁਣ ਅੱਠ ਸੌ ਪੈਂਹਠ ਏਕੜ ਦਾ ਸਕੈਮ ਕੀ ਹੈ?
ਹੂੰ
ਅੱਠ ਸੌ ਪੈਂਹਠ ਏਕੜ ਨੂੰ ਤੁਸੀਂ ਗਜ਼ਾਂ 'ਚ ਬਣਾ ਲਓ, ਅਠਤਾਲੀ ਸੌ ਚਾਲੀ ਨਾਲ ਮਲਟੀਪਲਾਈ ਕਰਕੇ ਜਿੰਨੇ ਗਜ ਬਣ ਗਏ ਉਹਨੂੰ ਸਰਕਾਰੀ ਕਲੈਕਟਰ ਰੇਟ ਨਾਲ ਮਲਟੀਪਲਾਈ ਕਰ ਦਿਓ। ਕਲੈਕਟਰ ਰੇਟ ਹੈਗਾ ਉਨਤਾਲੀ ਹਜ਼ਾਰ ਰੁਪਈਆ ਗਜ।
ਠੀਕ ਹੈ।
ਇਹ ਬਣਦਾ ਕੋਈ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ।
ਠੀਕ ਹੈ ਜੀ।
ਜਿਹੜੇ ਪਲਾਟ ਵੇਚ ਤਾਂ ਦਿੱਤੇ ਗਏ, ਇਹ ਅੱਜ ਦੀ ਰੇਟ 'ਚ, ਅੱਜ ਦੀ ਡੇਟ 'ਚ ਹੈਗਾ ਸੋਲਾਂ ਹਜ਼ਾਰ ਕਰੋੜ ਦਾ ਪ੍ਰੋਡਕਟ ਹੈ, ਸੋਲਾਂ ਹਜ਼ਾਰ ਚਾਰ ਸੌ ਕਰੋੜ ਦਾ। ਇਹਦਾ ਅੱਧਾ ਪੈਸਾ ਪੰਜਾਬ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਅਨ ਅਰਨਡ ਇਨਕਰੀਜ਼ ਪ੍ਰੋਫਿਟ ਦਾ।
ਠੀਕ ਹੈ ਜੀ।
ਇਹ ਬਣਦਾ ਬਿਆਸੀ ਸੌ ਕਰੋੜ।
ਠੀਕ ਹੈ ਜੀ।
ਬਿਆਸੀ ਸੌ ਕਰੋੜ ਰੁਪਇਆ ਅਨ ਅਰਨਡ ਇਨਕਰੀਜ਼ ਪ੍ਰੋਫਿਟ ਦਾ ਕਦੇ ਲਿਆ ਹੀ ਨਹੀਂ ਗਿਆ। ਮੇਰੀ ਸ਼ਿਕਾਇਤ ਸੀ ਇਹ, ਮੈਨੂੰ ਪਤਾ ਨਹੀਂ ਸੀ ਕਿੰਨਾ ਬਿਆਸੀ ਸੌ ਕਰੋੜ ਹੈ ਕਿ ਨਹੀਂ ਹੈ।
ਅੱਛਾ।
ਮੈਂ ਤਾਂ ਲਿਖਤਾ ਕਿ ਸੌ ਤੋਂ ਲੈ ਕੇ ਦਸ ਹਜ਼ਾਰ ਕਰੋੜ ਦਾ ਠੱਗੀ ਦਾ ਮਾਮਲਾ ਹੈਗਾ ਇਹ। ਜਦੋਂ ਮੇਰੀ ਸ਼ਿਕਾਇਤ ਤੋਂ ਬਾਅਦ ਭਾਜੜਾਂ ਪਈਆਂ ਠੱਗਾਂ ਨੂੰ ਤੇ ਸਰਕਾਰ ਨੂੰ, ਤਾਂ ਤੀਹ ਤੀਹ ਜੂਨ ਨੂੰ ਮੇਰੇ ਕੋਲ ਚਿੱਠੀ ਆਉਂਦੀ ਹੈ ਵਿਜੀਲੈਂਸ ਬਿਊਰੋ ਵੱਲੋਂ ਕਿ ਇਸ ਮਾਮਲੇ ਦੀ ਅਸੀਂ ਜਾਣਕਾਰੀ, ਅਸੀਂ ਕੋਈ ਇਨਕੁਆਇਰੀ ਨਹੀਂ ਕਰ ਰਹੇ। ਹੁਣ ਇਹਦੀ ਇਨਕੁਆਇਰੀ ਕਰਨੀ ਹੈ ਕਿ ਨਹੀਂ ਕਰਨੀ, ਇਹ ਪੀਐਸਆਈ ਦੇ ਅਧਿਕਾਰੀ ਦੱਸਣਗੇ।
ਠੀਕ ਹੈ।
ਮੈਨੂੰ ਆਪਣੀ ਭਾਸ਼ਾ 'ਚ ਕਹਿੰਦਾ ਦੇਸੀ ਪੰਜਾਬੀ ਵੀ ਚੋਰਾਂ ਨੂੰ ਚਿੱਠੀ ਲਿਖੀ, ਚੋਰੋ ਦੱਸੋ ਤੁਹਾਡਾ ਇਨਕੁਆਇਰੀ ਕਰੀਏ ਕਿ ਨਾ ਕਰੀਏ।
ਹੂੰ
ਇਹ ਚਿੱਠੀ ਲਿਖ ਦਿੱਤੀ, ਇਹ ਚਿੱਠੀ ਵੀ ਲਿਖੀ, ਇਹ ਸਾਰੀ ਗੇਮ ਪਲਾਨ ਬਣਾ ਲਈ ਜਿਹੜੇ ਭ੍ਰਿਸ਼ਟਾਚਾਰੀ ਹੈ। ਤਾਂ ਸਰਕਾਰ ਤੋਂ ਸਕੀਮ ਬਣਾ ਲਈ ਗਈ ਕਿ ਪੰਜਾਹ ਪਰਸੈਂਟ ਰਹਿਣ ਦਿਓ,
ਹੂੰ
ਦਸ ਪਰਸੈਂਟ ਲੈ ਲਓ।
ਠੀਕ ਹੈ।
ਹੁਣ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਬਿਆਸੀ ਸੌ ਕਰੋੜ ਆਉਣਾ ਸੀ, ਹੁਣ ਸੋਲਾਂ ਸੌ ਕਰੋੜ ਆਏਗਾ।
ਹੂੰ
ਇਹ ਕੀਤਾ ਕਿਉਂ ਗਿਆ? ਇਹ 'ਚ ਕੈਪਸੀਨਾ ਚੀਫ ਸੈਕਟਰੀ ਦਾ ਵੀ ਵੱਡਾ ਰੋਲ ਹੈ।
ਅੱਛਾ।
ਸ਼ੁਰੂ ਕਿਵੇਂ ਹੁੰਦਾ ਸਕੈਮ, ਜਿੱਥੋਂ ਪਤਾ ਲੱਗਿਆ ਸਾਰੀ ਗੱਲਬਾਤ ਦਾ।
ਹੂੰ
ਜੇਸੀਟੀ ਦਾ ਪਲਾਟ ਤਿੰਨ ਹਜ਼ਾਰ ਕਰੋੜ ਦਾ ਜਦੋਂ ਨੱਬੇ ਕਰੋੜ 'ਚ ਵੇਚਿਆ ਗਿਆ ਤਾਂ ਪੰਤਾਲੀ ਕਰੋੜ ਰੁਪਏ ਅਨਅਰਨਡ ਇਨਕਰੀਜ਼ ਪ੍ਰੋਫਿਟ ਸਰਕਾਰ ਦੇ ਖਾਤੇ ਜਮ੍ਹਾਂ ਕਰਾ ਦਿੱਤਾ ਗਿਆ।
ਅੱਛਾ।
ਪਰ ਸਰਕਾਰ ਦਾ ਇੱਕ ਡਿਪਾਰਟਮੈਂਟ ਹੈ ਇਨਫੋਟੈਕ, ਉਹ ਲਿਖਦਾ ਚਿੱਠੀ ਕਿ ਭਾਵੇਂ ਤੁਸੀਂ ਨੱਬੇ ਕਰੋੜ ਦਾ ਵੇਚਤਾ, ਪਰ ਸਰਕਾਰੀ ਕਲੈਕਟਰ ਰੇਟ ਦੇ ਮੁਤਾਬਕ ਇਹਦੀ ਪ੍ਰਾਪਰਟੀ ਦੀ ਅਸਲ ਕੀਮਤ ਜਿਹੜੀ ਘੱਟੋ ਘੱਟ ਹੈ ਤਿੰਨ ਸੌ ਬਾਈ ਕਰੋੜ ਹੈ।
ਠੀਕ ਹੈ।
ਅਲਾਟਮੈਂਟ ਦੀ ਸ਼ਰਤ ਦੇ ਮੁਤਾਬਕ ਤਿੰਨ ਸੌ ਬਾਈ ਕਰੋੜ ਦਾ ਅੱਧਾ ਸਰਕਾਰ ਦੇ ਖਜ਼ਾਨੇ ਦਿਓ, ਇੱਕ ਸੌ ਇਕਾਹਠ ਕਰੋੜ ਰੁਪਈਆ।
ਹੂੰ
ਜਦੋਂ ਚਿੱਠੀ ਗਈ ਪੀਐਸਆਈਸੀ ਕੋਲ, ਉਹਨੂੰ ਭੱਜਣਾ ਪੈ ਗਿਆ।
ਹੂੰ।
ਤਾਂ ਉਦੋਂ ਗੁਰਪ੍ਰੀਤ ਸਿੰਘ ਗੋਗੀ ਕਾਂਗਰਸ ਪਾਰਟੀ ਵੱਲੋਂ ਚੇਅਰਮੈਨ ਹੁੰਦੇ ਸੀ, ਜਿਹੜੇ ਬਾਅਦ ਚ ਆਮ ਆਦਮੀ ਪਾਰਟੀ 'ਚ ਐਮਐਲਏ ਬਣੇ।
ਠੀਕ ਹੈ, ਲੁਧਿਆਣੇ ਤੋਂ।
ਉਹਨੇ ਉਹਨੇ ਜਦੋਂ ਸੀਐਮ ਨੂੰ ਚਿੱਠੀ ਲਿਖੀ ਕੈਪਟਨ ਅਮਰਿੰਦਰ ਨੂੰ ਕਿ ਆਹ ਪਲਾਟ ਵੇਚ ਕੇ ਤਾਂ ਪੰਜਾਬ ਨਾਲ ਲਾਸ ਹੋ ਰਿਹਾ, ਤਾਂ ਫਿਰ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਪਤਾ ਲੱਗਿਆ।
ਹੂੰ।
ਫਿਰ ਹਰਪਾਲ ਸਿੰਘ ਚੀਮਾ ਵਿਧਾਨ ਸਭਾ 'ਚ ਬੋਲੇ, ਹਰਪਾਲ ਸਿੰਘ ਚੀਮਾ ਨੇ ਲੀਗਲ ਨੋਟਿਸ ਭੇਜਿਆ। ਪੂਰੀ ਆਮ ਆਦਮੀ ਪਾਰਟੀ ਨੇ ਉਦੋਂ ਦੇ ਉਦਯੋਗ ਮੰਤਰੀ ਦਾ ਘਿਰਾਓ ਵੀ ਕੀਤਾ ਕਿ ਪੰਜਾਬ ਦਾ ਨੁਕਸਾਨ ਹੋ ਗਿਆ। ਤੇ ਨੁਕਸਾਨ ਕੀ ਸੀਗਾ? ਤਿੰਨ ਹਜ਼ਾਰ ਕਰੋੜ ਦਾ ਪਲਾਟ ਨੱਬੇ ਕਰੋੜ 'ਚ ਵੇਚ ਕੇ ਪੰਤਾਲੀ ਕਰੋੜ ਰੁਪਇਆ ਅਨ ਅਨ ਇਨਕਰੀਜ਼ ਪ੍ਰੋਫਿਟ ਖਾਤੇ ਜਮ੍ਹਾਂ ਕਰਵਾ ਲਿਆ, ਪਰ ਉਹ ਪੰਤਾਲੀ ਕਰੋੜ ਨਹੀਂ, ਘੱਟੋ ਘੱਟ ਇੱਕ ਸੌ ਇਕਾਹਠ ਕਰੋੜ ਬਣਦਾ ਸੀ। ਇਹ ਚਿੱਠੀ ਸੀ।
ਹੂੰ।
ਹੁਣ ਅੱਗੇ ਜੇ ਪੰਜਾਬ ਦੇ ਮੌਜੂਦਾ ਚੀਫ ਸੈਕਟਰੀ ਹੈ, ਇਹ ਪਿਛਲੀ ਸਰਕਾਰ ਸੀਗੇ ਫਾਈਨਾਂਸ ਫਾਈਨਾਂਸ ਡਿਪਾਰਟਮੈਂਟ ਦੇਖ ਰਹੇ ਸੀ। ਉਦੋਂ ਹੀ ਸਰਕਾਰ ਨੂੰ ਚਿੱਠੀ ਲਿਖਦੇ ਆ, ਹਾਈ ਕੋਰਟ 'ਚ ਚਿੱਠੀ ਜਾਂਦੀ ਹੈ ਕਿ ਕੋਈ ਬੰਦਾ ਇਹਨੂੰ ਮਾਮਲੇ ਨੂੰ ਹਾਈ ਕੋਰਟ ਲੈ ਗਿਆ ਕਿ ਜੇਸੀਟੀ ਦਾ ਪਲਾਟ ਵੇਚ ਕੇ ਪੰਜਾਬ ਦਾ ਲਾਸ ਹੋ ਰਿਹਾ, ਇਹਨੂੰ ਕੈਂਸਲ ਕਰੋ।
ਹੂੰ। ਹੂੰ। ਹੂੰ।
ਸਰਕਾਰ ਨੇ ਮਜਬੂਰੀ ਵਾਸਤੇ ਪਲਾਟ ਕੈਂਸਲ ਕਰਤਾ। ਤੇ ਚੀਫ ਸਿਨਹਾ ਜਿਹੜੇ ਅੱਜ ਕੱਲ੍ਹ ਚੀਫ ਸੈਕਟਰੀ ਆ, ਜਦੋਂ ਸੈਕਟਰੀ ਫਾਈਨਾਂਸ ਹੁੰਦੇ ਸੀ, ਉਹ ਲੈਟਰ ਲਿਖਦੇ ਆ, ਹਾਈ ਕੋਰਟ 'ਚ ਲੱਗਦੀ ਆ ਕਿ ਹਾਂਜੀ, ਇਸ ਪਲਾਟ ਨੂੰ, ਜੇਸੀਟੀ ਦੇ ਪਲਾਟ ਨੂੰ ਵੇਚਣ ਦਾ ਪੰਜਾਬ ਨੂੰ ਲਾਸ ਹੋਇਆ ਇੱਕ ਸੌ ਇਕਾਹਠ ਕਰੋੜ ਰੁਪਏ ਦਾ, ਅਸੀਂ ਇਸ ਪਲਾਟ ਨੂੰ ਕੈਂਸਲ ਕਰ ਦਿੱਤਾ ਗਿਆ ਸਰਕਾਰ ਨੇ, ਪਿਛਲੀ ਸਰਕਾਰ ਨੇ, ਤੇ ਨਾਲ ਜਿਹੜਾ ਪੰਤਾਲੀ ਕਰੋੜ ਸਾਡੇ ਖਾਤੇ 'ਚ ਆਇਆ ਸੀ, ਉਹ ਅਸੀਂ ਵਾਪਸ ਕਰ ਰਹੇ ਹਾਂ।
ਠੀਕ ਹੈ। ਠੀਕ ਹੈ।
ਇਹ ਬਹੁਤ ਵੱਡਾ ਫੈਸਲਾ ਸੀ ਪਿਛਲੀ ਸਰਕਾਰ ਦਾ, ਕੈਪ ਸਿਨਹਾ ਸਾਹਿਬ ਫਾਈਨਾਂਸ ਸੈਕਟਰੀ ਦਾ, ਤੇ ਹੁਣ ਕੈਪ ਸਿਨਹਾ ਸਾਹਿਬ ਹੈਗੇ ਆ ਚੀਫ ਸੈਕਟਰੀ ਪੰਜਾਬ।
ਹੂੰ। ਠੀਕ ਹੈ।
ਹੁਣ ਆਪਣੀ ਗੱਲ ਤੋਂ ਮੁੱਕਰ ਕੇ ਮੈਂ ਇਹ ਦੋਸ਼ ਲਾਣਾ ਹੈ ਕੈਪ ਸਿਨਹਾ ਚੀਫ ਸੈਕਟਰੀ ਪੰਜਾਬ ਤੇ, ਤੁਸੀਂ ਭ੍ਰਿਸ਼ਟਾਚਾਰੀ ਨਾਲ ਮਿਲ ਗਏ ਤੇ ਦਬਾਅ 'ਚ ਆ ਗਏ।
ਹੂੰ। ਠੀਕ ਹੈ ਜੀ।
ਜਦੋਂ ਹਾਈ ਕੋਰਟ ਨੇ ਸਾਨੂੰ ਪੁੱਛਿਆ ਪੰਜਾਬ ਸਰਕਾਰ ਨੂੰ, ਕੈਪ ਸਿਨਹਾ ਨੂੰ, ਵੀ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਦੱਸੋ ਕੀ ਕੀਤੀ ਜਿਨ੍ਹਾਂ ਨੇ ਪਲਾਟ ਸਸਤਾ ਵੇਚਿਆ, ਅਨ ਇਨਕਰੀਜ਼ ਪ੍ਰੋਫਿਟ ਲਿਆ ਨਹੀਂ, ਤੁਸੀਂ ਉਹਨਾਂ ਖਿਲਾਫ ਦੱਸੋ ਕੀ ਐਕਸ਼ਨ ਲਿਆ।
ਵੀ ਉਹ ਅਫਸਰਾਂ 'ਤੇ ਕੀ ਕਾਰਵਾਈ? ਠੀਕ ਹੈ।
ਤਾਂ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਕੈਪ ਸਿਨਹਾ ਸਾਹਿਬ ਹਾਈ ਕੋਰਟ 'ਚ ਪਰਸਨਲ ਐਫੀਡੇਵਿਟ ਦਿੰਦੇ ਆ ਹਾਈ ਕੋਰਟ ਦੇ ਮੰਗਣ ਤੇ।
ਅੱਛਾ।
ਉਹਦੇ ਪੈਰਾ ਨੰਬਰ ਪੰਜ 'ਚ ਲਿਖਦੇ ਆ, ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀ ਦਾ ਇਸ ਨੁਕਸਾਨ ਲਈ ਕੋਈ ਜ਼ਿੰਮੇਵਾਰੀ ਨਹੀਂ ਹੈ, ਉਹਨਾਂ ਦਾ ਕੋਈ ਦੋਸ਼ ਨਹੀਂ ਹੈ। ਇੱਕੀ 'ਚ ਕਹਿੰਦੇ ਸੀ ਦੋਸ਼ ਹੈ, ਕੈਂਸਲ ਕਰਤਾ। ਹੁਣ ਚੀਫ ਸੈਕਟਰੀ ਕਹਿੰਦੇ ਕੋਈ ਦੋਸ਼ ਨਹੀਂ ਹੈ। ਇਹ ਚੀਫ ਸੈਕਟਰੀ ਜਦੋਂ ਦੇ ਰਿਹਾ ਹਾਈ ਕੋਰਟ 'ਚ।